ਗੋਗੀ ਜੀ ਸਾਡੇ ਬਹੁਤ ਬਹੁਤ ਹੀ ਪਿਆਰੇ ਸਾਥੀ ਨੇ।
ਵੀਰੇ।
ਮੈਂ ਤਾਂ ਇਹੀ ਸੋਚੀ ਜਾਂਦਾ ਸਵੇਰੇ ਜਦੋਂ ਪਤਾ ਲੱਗਾ ਕਿ ਉਹਨਾਂ ਨੇ ਏਦਾਂ ਕਿੱਦਾਂ ਹੋ ਗਿਆ।
ਮਾਰਦੇ ਮਾਰਦੇ।
ਮੇਰੇ ਤੋਂ ਜ਼ਿਆਦਾ ਉੱਪਰ ਤੇਰਾ ਦੇਖ।
ਉਹ ਤੇ ਬੜੇ ਹਸਮੁਖ ਸੁਭਾਅ ਦੇ ਸੀਗੇ, ਬਹੁਤ ਵਧੀਆ ਇਨਸਾਨ ਸੀਗੇ ਔਰ ਪਾਰਟੀ ਨੂੰ ਵੀ, ਉਹਨਾਂ ਦੇ ਪਰਿਵਾਰ ਨੂੰ, ਲੁਧਿਆਣਾ ਵਾਸੀਆਂ ਨੂੰ, ਜਾਤੀ ਤੌਰ ਤੇ ਮੇਰੇ ਨਾਲ ਉਹਨਾਂ ਦੀ ਬਹੁਤ ਦੋਸਤੀ ਸੀਗੀ। ਸਾਨੂੰ ਸਭ ਨੂੰ ਬਹੁਤ ਘਾਟਾ ਪਿਆ। ਬਸ ਇਸ ਦੁੱਖ ਦੀ ਘੜੀ ਪਰਿਵਾਰ ਦੇ ਨਾਲ, ਪਾਰਟੀ ਵੀ, ਸਰਕਾਰ ਵੀ ਪਰਿਵਾਰ ਦੇ ਨਾਲ ਚਟਾਨ ਦੀ ਤਰ੍ਹਾਂ ਖੜੇ ਸੀ। ਔਰ ਅਰਦਾਸ ਇਹੀ ਹੈ ਕਿ ਪਰਮਾਤਮਾ ਉਹਨਾਂ ਨੂੰ ਚਰਨਾਂ ਚ ਰੱਖੇ, ਵਿੱਚੋਂ ਉਹਨਾਂ ਦੇ ਬੱਚਿਆਂ ਨੂੰ, ਉਹਨਾਂ ਦੀ ਪਤਨੀ ਨੂੰ ਉਹ ਬਲ ਬਖਸ਼ੇ ਕਿ ਉਹ ਇਸ ਘਟਨਾ ਨੂੰ ਜਿਹੜਾ ਸਹਿ ਸਕਣ।
ਉਹ ਭਾਜੀ, ਇਸ ਮੌਕੇ ਲੋਗੋ ਲੋਗੋ ਨਹੀਂ ਕਰਨਾ ਆਪਣੇ। ਨਜ਼ਦੀਕੀ।
ਮੇਰਾ ਮੇਰਾ ਬਹੁਤ ਮੇਰਾ ਬਹੁਤ ਪਿਆਰ ਸੀ।
ਥੱਲੇ ਗੱਲ ਥੋੜਾ ਥੋੜਾ ਮਾਈਕ, ਉਹਦਾ ਮੂੰਹ ਵੀ ਦਿਖਣ ਦੋ।
ਮੈਨੂੰ ਤਿੰਨ ਦਿਨ ਪਹਿਲਾਂ ਹੀ ਚੰਡੀਗੜ੍ਹ ਮਿਲੇ। ਅਮਰ ਅਰੋੜਾ ਜੀ ਦੇ ਘਰ ਅਸੀਂ ਇਕੱਠੇ ਸੀਗੇ ਤਿੰਨ ਦਿਨ ਪਹਿਲਾਂ ਹੀ, ਬਹੁਤ ਹੱਸੇ ਖੇਡੇ ਅਸੀਂ।
ਨਾ ਹਾਂਜੀ, ਦੇਣ ਲੱਗੇ।
ਪਤਾ ਨਹੀਂ ਸੀ ਕਿ ਆਖਰੀ ਮਿਲਣੀ ਆ। ਉਹ ਤੇ ਬੱਗਾ ਜੀ ਦੋਵੇਂ ਇਕੱਠੇ ਸੀਗੇ, ਪਤਾ ਨਹੀਂ ਲੱਗਾ। ਮੈਂ ਤਾਂ ਸੋਚ ਵੀ ਨਹੀਂ ਸਕਦਾ ਕਿ ਬੰਦਾ ਏਦਾਂ ਕਰੇ। ਉਹ ਬਹੁਤ ਦੁੱਖ ਦੀ ਘੜੀ ਆ। ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ।
ਠੀਕ ਹੈ, ਧੰਨਵਾਦ। ਆਓ ਜੀ, ਆ ਜਾ, ਆ ਜਾ।
ਹਾਂ, ਮੈਂ ਤਾਂ ਦੱਸਦਾ ਹੁਣ ਕਰਨਾ।